ਕੁੜੇ, ਮੈਨੂੰ ਦੇ ਦਿਓ ਬਾਟੀ ਪਕੌੜਿਆਂ ਦੀ ਖਾਣ ਨੂੰ, ਮੇਰਾ ਤਾਂ ਬਲਾ ਹੀ ਜੀ ਕਰਦਾ, ਮੀਂਹ ਪੈ ਕੇ ਹਟਿਆ ਗਾ। ਮੈਨੂੰ ਤਾਂ ਲੱਗਦਾ ਮੈਂ ਤਾਂ ਬਾਟੀ ਭਰ ਕੇ ਤੇ ਚਾਹ ਨਾਲ ਖਾ ਜਾਂ। ਦੇਖਦੀ ਆਂ ਜੀ, ਪਤਾ ਨਹੀਂ ਕਿੱਧਰ ਹੋਣਗੀਆਂ, ਪਤਾ ਨੀਰਾ ਚਾਰਾ ਨਾ ਪਾਉਂਦੀਆਂ ਹੋਣ। ਹੈ ਹੀ ਨਹੀਂ, ਕੋਈ ਨਹੀਂ। ਪਕਾ ਕੇ ਤਾਂ ਕੜਾਹੀਆ ਤਾਂ ਆਹ ਧਰਿਆ ਪਿਆ ਹੈਗਾ, ਉਵੇਂ ਤੇਲ ਤੂਲ ਪਿਆ ਹੈਗਾ। ਨਹੀਂ, ਆ ਨਹੀਂ ਪਏ, ਆ ਪਏ ਨੇ। ਇਹ ਪੁੱਛਣ ਨੂੰ ਕੀ ਆ, ਮੈਂ ਤਾਂ ਚੱਕ ਕੇ ਲੈ ਜਾਨੀ ਆ ਸਾਰੇ, ਆਈਂ ਲੈ ਜਾਨੀ ਆ ਮੈਂ ਤਾਂ। ਬਾਟਾ ਜਿਹਾ ਭਰਿਆ ਭਰਾਇਆ, ਮੌਜਾਂ ਨਾਲ ਖਾਊਂ ਮੈਂ ਤਾਂ ਦੋ ਦਿਨ, ਮੈਨੂੰ ਤਾਂ ਮੁੱਕਦੇ ਨਹੀਂ। ਆਪੇ ਭਾਲਦੀਆਂ ਫਿਰਨਗੀਆਂ, ਆਖਣਗੀਆਂ ਕੀ ਪਤਾ ਲੱਗਦਾ ਵੀ ਕੌਣ ਲੈ ਗਿਆ, ਐ ਮੇਰਾ ਕੀ ਨਾਂ ਲੈਂਦੀਆਂ ਨੇ। ਮੇਰਾ ਤਾਂ ਕੰਮ ਹੀ ਬਣ ਗਿਆ। ਮੈਂ ਆਖਿਆ ਨੀ, ਮੈਂ ਕਿਹਾ ਮੈਨੂੰ ਬਾਹਲੀ ਸੋਹਣੀ ਵਾਸ਼ਨਾ ਜਿਹੀ ਆਈ, ਮੈਂ ਕਿਹਾ ਲਿਆਵਾਂ, ਲੈ ਕੇ ਜਾਵਾਂ। ਮੇਰਾ ਤਾਂ ਬਣ ਗਿਆ ਕੰਮ ਪਕੌੜਿਆਂ ਦਾ, ਪਕਾਉਣੀ ਨਹੀਂ ਪਈ ਮੈਨੂੰ ਤਾਂ। ਨਹੀਂ ਲੈ, ਵਧੀਆ ਕੰਮ ਬਣ ਗਿਆ। ਨਾ ਮੈਨੂੰ ਤਾਂ ਤੇਲ ਮਚਾਉਣਾ ਪਿਆ, ਨਾ ਮੈਨੂੰ ਖੇਚਲਾ ਕਰਨੀ ਪਈ, ਨਾ ਮੈਨੂੰ ਕੋਈ ਆਲੂ ਨਾ ਲਿਆਉਣੇ ਪਏ, ਕੋਈ ਮੈਨੂੰ ਬੇਸਣ ਨਾ ਲਿਆਉਣਾ ਪਿਆ। ਮੈਂ ਤਾਂ ਇਹੋ ਜਿਹਾ ਵਧੀਆ ਗੇੜੇ ਤੇ ਲੋਟ ਤੇ ਗਈ, ਗਈ ਤਾਂ ਮੈਂ ਪੁੱਛਣੀ ਸੀ, ਫਿਰ ਕਰਨੀ ਪੈ ਗਈ ਮੈਨੂੰ ਚੋਰੀ। ਕਦੋਂ ਉੱਥੇ ਪਏ ਸੀ, ਮੈਂ ਆਖਿਆ ਮੈਂ ਤਾਂ ਚੋਰੀ ਕਰਕੇ ਹੀ ਲੈ ਜਾਨੀ ਹੈਗੀ। ਇੰਨੇ ਮਿਲ ਗਏ ਮੈਨੂੰ ਤਾਂ, ਮੌਜਾਂ ਨਾਲ ਖਾਊਂ। ਲੁਕੋ ਲਾਂ ਕਿਤੇ, ਕੋਈ ਆਏ ਨਹੀਂ ਪਤਾ ਕੋਈ ਦੇਖੀ ਜਾਂਦਾ ਹੋਵੇ ਕਿਤੇ, ਅਗਲਾ ਕਹੇ ਲੈ ਪਕੌੜੇ ਚੱਕੀ ਆਉਂਦੀ ਐ, ਪਕੌੜਿਆਂ ਦੀ ਚੋਰੀ ਕਰੀ ਜਾਂਦੀ ਐ। ਹੁਣ ਚੋਰੀ ਵੀ ਕਰਨੀ ਪੈਂਦੀ ਐ, ਖਾਣ ਵਾਲੀ ਚੀਜ਼ ਦੀ ਵੀ ਚੋਰੀ ਕਰਨੀ ਪੈਂਦੀ ਐ। ਹੁਣ ਜਾ ਕੇ ਚਾਹ ਕਰਾਂ, ਚਾਹ ਧਰ ਕੇ ਖਾਊਂਗੀ।